ਅਗਣਤ ਅਤੋਲੈ। ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੈ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਜਗਤ ਪਿਤਾ ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਆਪ ਸਾਖਸ਼ਾਤ ਪਰਮਾਤਮਾ ਦਾ ਰੂਪ, ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਜੋ ਸਿੱਖੀ ਦੀ ਮਾਂ ਹੈ। ਜਿਸ ਤਰ੍ਹਾਂ ਮਾਤਾ ਉਂਗਲ ਫੜ ਕੇ ਬੱਚੇ ਨੂੰ ਤੋਰਨਾ, ਖਾਣਾ, ਬੋਲਣਾ ਸਭ ਕੁਝ ਸਿਖਾਉਂਦੀ ਹੈ, ਮੇਰਾ ਪਿਤਾ ਸਾਨੂੰ ਉਂਗਲ ਫੜ ਕੇ ਸਿੱਖੀ ਦਾ ਮਾਰਗ ਦੱਸਦੇ ਨੇ। 19ਵੀਂ ਪੌੜੀ ਤੱਕ ਆਪਾਂ ਕੱਲ੍ਹ ਵਿਚਾਰ ਕੀਤੀ ਸੀ। 20ਵੀਂ ਪੌੜੀ ਦਾ ਮੂਲ ਪਾਠ ਆਪ ਜੀ ਨੇ ਬਾਬਾ ਜੀ ਦੀ ਰਸਨਾ ਤੋਂ ਸਰਵਣ ਕੀਤਾ ਹੈ। ਮਹਾਰਾਜ ਕਿਰਪਾ ਕਰਨਗੇ, ਜਿੰਨੀ ਮਹਾਰਾਜ ਮੱਤ ਦੇਣਗੇ ਕਿਰਪਾ ਕਰਨ, ਆਪਣੀ ਰਹਿਮਤ ਆਪ ਵਰਤਾਉਣ ਤੇ ਆਪ ਸਾਰੀਆਂ ਸੰਗਤਾਂ ਸੀਸ ਦਿਓ। ਮਹਾਰਾਜ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਓ, ਆਪ ਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ।
ਸ੍ਰੀ ਵਾਹਿਗੁਰੂ ਸਾਹਿਬ ਜੀ। ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰ ਸੁਖੇਹ।
ਭਰੀਐ ਹੱਥ ਪੈਰ ਤਨ ਦੇਹ, ਪਾਣੀ ਧੋਤੈ ਉਤਰਸ ਖੇਹ। ਬਾਬਾ ਜੀ ਨੇ ਸੱਸੇ ਨੂੰ ਵੱਖਰਾ ਕਰਕੇ ਪੜ੍ਹਿਆ, ਜਿਹੜਾ ਟਕਸਾਲ ਦੇ ਵਿੱਚ ਇਦਾਂ ਹੀ ਪੜ੍ਹਾਉਂਦੇ ਨੇ, ਉੱਤਰ ਸੁਖੇ, ਅਰਥ ਦੋਨੇ ਹੀ ਇੱਕੋ ਨੇ, ਪਰ ਦੁਬਿਧਾ ਨਹੀਂ ਪਵਾਂਗੇ, ਸੌਖਾ ਪੜ੍ਹ ਲਾਂਗੇ, ਹਨਾ। ਉੱਤਰ ਸੁਖੇ ਦਾ ਮਤਲਬ ਵੀ ਖੇ ਉੱਤਰ, ਖੇ ਦਾ ਮਤਲਬ ਹੈ ਸਵਾਹ, ਮਿੱਟੀ। ਜੇ ਪੈਰ, ਹੱਥ, ਪੈਰ, ਤਨ, ਦੇਹ, ਇਹ ਚਾਰ ਸ਼ਬਦ ਨੇਗੇ, ਭਰ ਜਾਣ। ਮੈਲ ਜਦੋਂ ਅਸੀਂ ਨਿਕਲਦੇ ਹਾਂ ਅੰਮ੍ਰਿਤ ਵੇਲੇ ਬਸਤਰ ਕੱਪੜੇ ਸਾਫ਼ ਪਾ ਕੇ ਨਿਕਲਦੇ ਹਾਂ, ਪਰ ਸ਼ਾਮ ਤੱਕ ਕਾਫੀ ਇਹਦੇ ਨਾਲ ਮੈਲ ਲੱਗ ਜਾਂਦੀ ਹੈ। ਪਰ ਜੇ ਤੁਸੀਂ ਇੱਕ ਦਿਨ ਪਾਓ, ਦੋ ਦਿਨ ਪਾਓ, ਚਾਰ ਦਿਨ ਪਾਓ, ਤੇ ਉਹਨੂੰ ਕਹਿੰਦੇ ਫਿਰ ਦੰਦ ਮੈਲ ਪੈ ਗਈ, ਹਨਾ, ਉਹ ਫਿਰ ਧੋਣੀ ਵੀ ਔਖੀ ਹੋ ਜਾਂਦੀ ਹੈ। ਇੱਥੇ ਮਹਾਰਾਜ ਕਹਿੰਦੇ ਭਰੀਐ ਹੱਥ ਪੈਰ ਤਨ ਦੇਹ। ਤਨ ਦਾ ਮਤਲਬ ਵੀ ਇਹ ਸਰੀਰ ਹੀ ਹੈ ਤੇ ਦੇਹ ਦਾ ਮਤਲਬ ਵੀ। ਇੱਥੇ ਦੋ ਦੇਹ ਦਾ ਹਾਹਾ ਮੁਕਤ ਹੈ, ਇਹ ਇਸਤਰੀ ਲਿੰਗ ਹੈ, ਤੇ ਤਨ ਦੇ ਨੰਨੇ ਨੂੰ ਔਂਕੜ ਹੈ, ਇਹ ਪੁਲਿੰਗ ਹੈ। ਇਹ ਦੋਨਾਂ ਵਾਸਤੇ ਭਾਵੇਂ ਇਸਤਰੀ ਹੈ ਚਾਹੇ ਪੁਰਸ਼ ਹੈ, ਹੱਥ ਮੈਲ ਨਾਲ ਭਰ ਜਾਣ, ਪੈਰ ਭਰ ਜਾਣ, ਮਨੁੱਖ ਦੇ ਤਨ ਭਰ ਜੇ, ਇਸਤਰੀ ਦਾ ਦੇਹ, ਇਸਤਰੀ ਜਦੋਂ ਆਪਾਂ ਦੇਹ ਬੋਲਾਂਗੇ ਨਾ, ਉਦੋਂ ਇਸਤਰੀ ਲਿੰਗ ਬੋਲਾਂਗੇ। ਤੇਰੀ ਦੇਹੀ ਨੂੰ ਕੀ ਹੋਇਆ, ਤੇਰਾ ਤਨ ਕਿਸ ਤਰ੍ਹਾਂ ਹੈ? ਤਨ ਪੁਲਿੰਗ ਹੈ, ਦੇਹ ਇਸਤਰੀ ਲਿੰਗ ਹੈ। ਇਹ ਸੂਖਸ਼ਮ ਭੇਦ ਮਹਾਰਾਜ ਨੇ ਪਾਇਆਗਾ। ਪਾਣੀ ਧੋਤੈ ਉਤਰਸ ਖੇਹ। ਤੇ ਇਹ ਪਾਣੀ ਨਾਲ ਜਦੋਂ ਵੀ ਧੋਵਾਂਗੇ, ਹੱਥ ਮੈਲੇ ਹੋ ਗਏ, ਪੈਰ ਮੈਲੇ ਹੋ ਗਏ, ਸਾਡੀ ਦੇਹ ਹੋ ਗਈ, ਪਾਣੀ ਨੇ ਇਹਨੂੰ ਸਾਫ਼ ਕਰ ਦੇਣਾ ਹੈਗਾ। ਇਹ ਬਾਹਰੀ ਕਿਰਿਆ ਸਾਡੀ ਸਮਝ ਵਿੱਚ ਆਉਂਦੀ ਹੈ। ਮਹਾਰਾਜ ਸਮਝਾਉਂਦੇ ਨੇ, ਜਿਸ ਤਰ੍ਹਾਂ ਅਸੀਂ ਬਾਹਰ ਮੈਲ ਲੱਗਦੀ ਨਹੀਂ, ਫਿਰ ਸ਼ਾਮ ਨੂੰ ਇਸ਼ਨਾਨ ਕਰਕੇ ਫਿਰ ਉਹ ਮੈਲ ਪਾਣੀ ਨਾਲ ਲਹਿ ਜਾਂਦੀ ਹੈ।
ਮੂਤ ਪਲੀਤੀ ਕੱਪੜ ਹੋਇ, ਦੇ ਸਾਬੂਣ ਲਈਐ ਉਹ ਧੋਇ।
ਮੂਤ ਪਲੀਤੀ ਕੱਪੜ ਹੋਏ, ਦੇ ਸਾਬੂਣ ਲਈਐ ਉਹ ਧੋਏ। ਜੇ ਕੱਪੜੇ ਪਲੀਤ ਹੋ ਜਾਣ, ਮਲ ਮੂਤਰ ਨਾਲ ਲਿਬੜ ਜਾਣ, ਫਿਰ ਉਹਦੇ ਵਾਸਤੇ ਸਾਬਣ ਚਾਹੀਦੀ ਹੈ। ਦੇ ਸਾਬੂਣ, ਧਿਆਨ ਰੱਖਣਾ ਬੱਬੇ ਨੂੰ ਦਲੈਂਕੜੇ ਲੱਗੇ ਹੋਏ ਨੇ, ਇਹਨੂੰ ਪੜ੍ਹਨਾ ਦੇ ਸਾਬੂਣ ਲਈਐ ਉਹ, ਹਾਹੇ ਦਾ ਊੜੇ ਦਾ ਮੂੰਹ ਖੁੱਲ੍ਹਾ, ਹੋੜੇ ਦੀ ਉਹ ਧੋਏ। ਉਹਦਾ ਮਤਲਬ ਹੈ ਉਹ ਜਿਹੜੀ ਮੈਲ ਲੱਗੀ ਹੋਈ ਹੈ। ਜੇ ਤੁਹਾਡੇ ਹੱਥ ਪੈਰ ਮੈਲੇ ਹੋ ਜਾਣ, ਇਹ ਪਾਣੀ ਨਾਲ ਧੋਤੇ ਜਾਣਗੇ। ਜੇ ਕੱਪੜੇ ਮਲ ਮੂਤਰ ਨਾਲ ਗੰਦੇ ਹੋ ਜਾਣ, ਤਾਂ ਫਿਰ ਉਹਦੇ ਵਾਸਤੇ ਸਾਬਣ ਚਾਹੀਦੀ ਹੈ। ਫਿਰ ਉਹ ਸਾਬਣ ਨਾਲ, ਦੇ ਸਾਬੂਣ ਲਈਐ ਉਹ ਧੋਏ, ਤੇ ਉਹ ਸਾਬਣ ਨਾਲ ਸਾਫ਼ ਹੋ ਜਾਣਗੇ।
ਭਰੀਐ ਮਤ ਪਾਪਾ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ।
ਹਾਂ, ਪਰ ਜੇ ਤੁਹਾਡੀ ਮੱਤ ਭਰ ਜਾਵੇ ਪਾਪਾਂ ਨਾਲ, ਭਰੀਐ ਮੱਤ ਪਾਪਾਂ ਕੈ ਸੰਗ। ਹੁਣ ਜਿਸ ਤਰ੍ਹਾਂ ਮੈਂ ਪਹਿਲਾਂ ਵਰਣਨ ਕੀਤਾ ਵੀ ਆਪਾਂ ਬਾਹਰ ਨਿਕਲਦੇ ਹਾਂ, ਸ਼ਾਮ ਤੱਕ ਕਾਫੀ ਮੈਲ ਸਾਡੇ ਕੱਪੜਿਆਂ ਨੂੰ ਲੱਗੀ ਹੁੰਦੀ ਹੈ। ਜਿਸ ਤਰ੍ਹਾਂ ਬਾਹਰੀ ਇਹ ਮੈਲ ਸਾਡੇ ਹੱਥ ਪੈਰ ਨੂੰ, ਕੱਪੜਿਆਂ ਨੂੰ ਲੱਗਦੀ ਹੈ, ਇਸ ਤਰ੍ਹਾਂ ਹੀ ਸਾਡੇ ਮਨ ਨੂੰ ਵਿਕਾਰਾਂ ਦੀ ਮੈਲ ਲੱਗਦੀ ਹੈ। ਅਸੀਂ ਕੁਝ ਬੁਰਾ ਦੇਖਿਆ, ਸਾਡੇ ਮਨ ਤੇ ਮੈਲ ਲੱਗ ਗਈ। ਕਿਸੇ ਦਾ ਰੂਪ ਦੇਖ ਕੇ ਮਨ ਮੈਲਾ ਹੋ ਜਾਂਦਾ ਹੈ, ਕਿਸੇ ਦਾ ਧਨ ਦੇਖ ਕੇ ਮਨ ਮੈਲਾ ਹੋ ਜਾਂਦਾ ਹੈ, ਕਿਸੇ ਦੀ ਨਿੰਦਿਆ ਚੁਗਲੀ ਸੁਣ ਕੇ ਮਨ ਮੈਲਾ ਹੋ ਜਾਂਦਾ ਹੈ। ਬਾਹਰ ਸੰਸਾਰ ਦੇ ਵਿੱਚ ਜਿਸ ਤਰ੍ਹਾਂ ਮੈਲਾ ਮਲਤਾ ਇਹ ਸੰਸਾਰ, ਤੁਸੀਂ ਬਾਹਰ ਨਿਕਲੋਗੇ ਤੇ ਮੈਲ ਲੱਗਣੀ ਲੱਗਣੀ ਹੈ, ਬਹੁਤਾ ਚਿਰ ਨਹੀਂ ਧੋਵੋਗੇ ਤੇ ਫਿਰ ਕੱਪੜੇ ਦੇ ਵਿੱਚੋਂ ਐਦਾਂ ਹੁੰਦਾ ਵੀ ਮੈਲ ਹੀ ਮੈਲ ਹੈ ਤੇ ਕੱਪੜਾ ਤਾਂ ਦਿਖਦਾ ਨਹੀਂ, ਜਿਹਨੂੰ ਕਹਿੰਦੇ ਦੰਦ ਮੈਲ ਪੈ ਗਈ। ਤੇ ਇਸ ਤਰ੍ਹਾਂ ਹੀ ਜੇ ਮਨ ਨੂੰ ਮੈਲ ਲੱਗ ਜੇ, ਮਹਾਰਾਜ ਏਦਾਂ ਵੀ ਕਹਿੰਦੇ ਨੇ, ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੈ, ਜੇ 100 ਧੋਵਣ ਪਾਹੋ।
ਇੰਨਾ ਮੈਲਾ ਹੋ ਗਿਆ, ਖਨਲੀ ਕਹਿੰਦੇ ਨੇ ਉਹ ਜਿਹੜੀ ਕੋਹਲੂ ਦੇ ਨਾਲ ਉਹ ਕੱਪੜਾ ਹੁੰਦਾ ਜਿਹਦੇ ਨਾਲ ਉਹ ਤੇਲ ਜਿਹਾ ਵੀ ਕੱਢਦਾ ਤੇ ਨਾਲ ਹੀ ਸਾਰਾ ਕੁਝ ਸਾਫ਼ ਕਰ ਦਿੰਦਾ ਹੈਗਾ। ਉਹ ਤੇਲ ਨਾਲ ਹੋਣ ਕਰਕੇ ਉਹਦੀ ਜਿਹੜੀ ਮੈਲ ਹੈ ਉਹਦੇ ਵਿੱਚ ਦੰਦ ਮੈਲ ਪੈ ਜਾਂਦੇ। ਉਹਨੂੰ ਤੁਸੀਂ 100 ਵਾਰੀ ਧੋ ਲਓ, ਉਹ ਕੱਪੜੇ ਦੀ ਖਨਲੀ ਦੀ ਮੈਲ ਨਹੀਂ ਨਿਕਲਦੀ। ਮਨ ਇੰਨਾ ਮੈਲਾ ਹੋ ਜਾਂਦਾ ਹੈ ਕਿ ਤੁਹਾਡਾ ਮਨ ਦਿਖਦਾ ਹੀ ਨਹੀਂ। ਜਿਸ ਤਰ੍ਹਾਂ ਉਹ ਲੀਰ ਖਨਲੀ ਦਿਖਦੀ ਨਹੀਂ, ਮਨ ਕਈ ਵਾਰੀ ਦਿਖਦਾ ਹੀ ਨਹੀਂ ਹੈ। ਹੁਣ ਇੱਥੇ ਮਹਾਰਾਜ ਜਿਹੜਾ ਸਾਨੂੰ ਵਿਚਾਰ ਦੇਣਾ ਚਾਹੁੰਦੇ ਨੇ ਵੀ ਜੇ ਹੱਥ ਪੈਰ ਮੈਲੇ ਹੋ ਗਏ ਪਾਣੀ ਨਾਲ ਧੋਤੇ ਜਾਣਗੇ, ਕੱਪੜੇ ਮਲ ਮੂਤਰ ਨਾਲ ਲਿਬੜ ਗਏ ਫਿਰ ਸਾਬਣ ਚਾਹੀਦੀ ਹੈ ਤੇ ਫਿਰ ਸਾਬਣ ਨਾਲ ਸੋ। ਪਰ ਜੇ ਮੱਤ ਪਾਪਾਂ ਨਾਲ ਭਰ ਗਈ, ਮੈਂ ਕੱਲ੍ਹ ਵੀ ਵਿਚਾਰ ਕੀਤੀ ਸੀ, ਮੱਤ ਦੇ ਵਿੱਚ ਕਿਸੇ ਪ੍ਰਤੀ ਬੁਰਾ ਸੋਚਣਾ ਪਾਪ ਹੈ। ਕਿਸੇ ਦਾ ਰੂਪ ਦੇਖ ਕੇ ਮਨ 'ਚ ਬੁਰੇ ਲੈਣੇ, ਖਿਆਲ ਕਰਨੇ, ਫੁਰਨੇ ਬਣਾ ਲੈਣੇ, ਇਹ ਪਾਪ ਹੈ। ਕਿਸੇ ਦਾ ਧਨ ਦੇਖ ਕੇ ਖੋਹਣ ਦੀ ਇੱਛਾ ਪੈਦਾ ਕਰ ਲੈਣੀ, ਇਹ ਪਾਪ ਹੈ। ਦੁਸ਼ਮਣ ਨੂੰ ਦੇਖ ਕੇ ਕਤਲ ਕਰਨ ਦਾ ਫੁਰਨਾ ਬਣਾਉਣਾ, ਇਹ ਵੀ ਪਾਪ ਹੈ। ਭਰੀਐ ਮਤ ਪਾਪਾਂ ਕੈ ਸੰਗ, ਜੇ ਪਾਪਾਂ ਦੇ ਨਾਲ ਭਰ ਜੇ ਉਹ ਧੋਪੈ ਨਾਵੈ ਕੈ ਰੰਗ। ਫਿਰ ਉਹ ਜਿਹੜੀ ਪਾਪਾਂ ਨਾਲ ਭਰੀ ਹੋਈ ਮੱਤ ਹੈ ਉਹ ਫਿਰ ਪ੍ਰਮਾਤਮਾ ਦੇ ਨਾਮ ਦੇ ਰੰਗ ਨਾਲ ਧੋਤੀ ਜਾਂਦੀ ਹੈ। ਜੇ ਪਾਪਾਂ ਨਾਲ ਭਰ ਜੇ ਫਿਰ ਨਾਮ, ਫਿਰ ਨਾਮ ਕਿਹਦੇ ਕੋਲੇ ਹੈ? ਨਾਮ ਗੁਰੂ ਕੋਲੇ ਹੈ। ਜਿਹਨੂੰ ਮਹਾਰਾਜ ਕਹਿੰਦੇ ਨੇ ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ। ਤੁਸੀਂ ਇੱਥੇ ਸੰਗਤ 'ਚ ਬੈਠੇ ਹੋ, ਇਹ ਮੈਲ ਧੋਣ ਦਾ ਸਾਧਨ ਹੈ। ਮਹਿਮਾ ਸਾਧੂ ਸੰਗ ਕੀ ਸੁਣੋ ਮੇਰੇ ਮੀਤਾ, ਅੰਧਲੇ ਤੇਰੇ ਭਵਨ ਸੂਝਿਆ ਗੁਰ ਭੇਟ ਪੁਨੀਤਾ। ਗੁਰੂ ਨੂੰ ਭੇਟ ਕਰਕੇ ਗੁਰੂ ਨਾਲ ਮਿਲ ਕੇ ਪਵਿੱਤਰ ਹੋ ਸਕਦਾ। ਮੈਲ ਤੇਰੀ ਗੁਰੂ ਕੋਲੇ ਲਾਹੁਣ ਦੀ ਸਮਰੱਥਾ ਹੈਗਾ। ਮਨ 'ਚ ਮੈਲ ਕਿੱਥੋਂ ਹੁੰਦੀ ਹੈ? ਮਨ ਫੁਰਨੇ ਬਣਾਉਂਦਾ, ਸੰਕਲਪ ਤੇ ਵਿਕਲਪ, ਤੇ ਬੁੱਧੀ ਉਹਦਾ ਨਿਰਣਾ ਕਰਦੀ ਹੈ। ਬੁੱਧੀ ਨੇ ਜੇ ਮੈਲੀ ਬੁੱਧੀ ਹੈ ਤੇ ਮੈਲੇ ਫੁਰਨੇ ਨੂੰ ਕਰਮ ਦੇ ਵਿੱਚ ਲੈ ਆਊਗੀ। ਜੇ ਗੁਰੂ ਦੀ ਮੱਤ ਹੈ, ਜਿਹਨੂੰ ਆਪਾਂ ਪੜ੍ਹਿਆ ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਦੀ ਸਿੱਖਿਆ ਸੁਣੀ ਹੈ, ਮੈਲਾ ਫੁਰਨਾ ਉੱਠਿਆ ਕਿਸੇ ਦਾ ਰੂਪ ਦੇਖ ਕੇ, ਧਨ ਦੇਖ ਕੇ, ਉਹ ਗੁਰੂ ਦੀ ਮੱਤ ਸੁਚੇਤ ਕਰੂ, ਨਾ ਤੂੰ ਗੁਰੂ ਦਾ ਸਿੱਖ ਹੈ, ਇਹ ਕੰਮ ਨਹੀਂ ਕਰਨਾ। ਮੈਲ ਨੂੰ ਉੱਥੇ ਹੀ ਰੋਕੂਗਾ। ਜੇ ਮੱਤ ਮੈਲੀ ਹੈ, ਇਹ ਹੁਣ ਇੱਥੇ ਦੋ ਵਿਚਾਰ ਆ ਰਹੇ ਨੇ। ਪਹਿਲਾਂ ਵਿਚਾਰ ਕੇ ਇੱਕ ਪੁੰਨੀਆਂ ਦੀ ਗੱਲ, ਇੱਕ ਪਾਪੀਆਂ ਦੀ ਗੱਲ, ਕਿ ਆਊ ਪੁੰਨੀ ਪਾਪੀ ਆਖਣ ਨਾ ਆਏ। ਇਹ ਹੁਣ ਜਿਹੜੇ ਤੀਜੀ ਪੌੜੀ ਵਾਲੇ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ, ਇਹ ਅਸਲ ਸਮਝ ਵਿੱਚ ਉਹਨਾਂ ਦੀ ਗੱਲ ਹੈ ਜਿਨ੍ਹਾਂ ਦੀ ਮੱਤ ਮੈਲੀ ਹੋ ਗਈ। ਮੈਲੀ ਕਰਕੇ ਫਿਰ ਕੀ ਬਣ ਗਏ? ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋਰ। ਇਹ ਸਾਰੇ ਔਗਣ ਉਹਨਾਂ ਚ ਆ ਜਾਂਦੇ ਆ ਜਿਨ੍ਹਾਂ ਦੇ ਉੱਤੇ ਭੈੜੀ ਮੱਤ ਹਾਵੀ ਹੋ ਜਾਂਦੀ ਹੈ।
ਤੇ ਫਿਰ ਇਹਦਾ ਜਰੀਆ ਗੁਰੂ ਹੈ। ਗੁਰੂ ਤੁਹਾਡੀ ਮੈਲ ਨੂੰ ਧੋ ਸਕਦਾ, ਪਰਮਾਤਮਾ ਦਾ ਨਾਮ ਇਹ ਮੈਲ ਨੂੰ ਧੋ ਸਕਦਾ। ਪ੍ਰਭ ਕੈ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਰਿੱਧ ਮਾਹੇ ਸਮਾਏ। ਪਰਮਾਤਮਾ ਦਾ ਨਾਮ ਜਪਿਆ ਮਨ ਦੀ ਮੈਲ ਜਾਣੀ ਹੈ ਤੇ ਅੰਮ੍ਰਿਤ ਰੂਪੀ ਨਾਮ ਹਿਰਦੇ 'ਚ ਵਸਣਾ ਹੈਗਾ। ਤੇ ਜਿਹਨੂੰ ਮਹਾਰਾਜ ਕਹਿੰਦੇ ਪ੍ਰਭ ਕੈ ਸਿਮਰਨ ਮਨ ਕੀ ਮਲ ਜਾਹੇ, ਆਪਾਂ ਇੱਥੇ ਕਿਉਂ ਬੈਠੇ ਹਾਂ? ਤਾਂ ਕਿ ਮਨ ਦੀ ਮੈਲ ਲਹਿ ਜਾਵੇ। ਪਹਿਲੀ ਪੌੜੀ ਦਾ ਸੰਕਲਪ ਕਿਵ ਸਚਿਆਰਾ ਹੋਈਐ ਕਿਵ ਕੂੜੈ, ਤੇ ਕੂੜ ਦੀ ਕੰਧ ਕਿਵੇਂ ਟੁੱਟ ਜੇ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ, ਗੁਣ ਗਾਵਤ ਤੇਰੀ ਉਤਰਸ ਮੈਲ। ਇਹ ਮੈਲ ਕਦੋਂ ਉਤਰਨੀ ਹੈ? ਜਦੋਂ ਤੇ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ, ਬਿਖ ਕਹੀਏ ਜ਼ਹਿਰ। ਇਹ ਗੁਰੂ ਦੇ ਗੁਣ ਗਾਉਂਦਿਆਂ ਤੇਰੀ ਜਿਹੜੀ ਵਿਕਾਰਾਂ ਦੀ ਮੈਲ ਹੈ ਉਹਨੇ ਬਿਨਸ ਜਾਣਾ ਹੈਗਾ। ਜੇ ਮੱਤ ਮੈਲੀ ਹੋ ਗਈ ਫਿਰ ਗੁਰੂ ਦਾ ਸ਼ਬਦ ਧੋ ਸਕਦਾ ਹੈਗਾ। ਤਾਂ ਹੀ ਤਾਂ ਫਿਰ ਮਹਾਰਾਜ ਨੇ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਸਿੱਖ ਅੰਮ੍ਰਿਤ ਵੇਲੇ ਰੋਜ਼ ਹੀ ਪੜ੍ਹਦਾ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਦੋਂ ਇਸ਼ਨਾਨ ਕਰੇਗਾ ਤੇਰਾ ਤਨ ਸੁਚੇਤ ਹੋ ਜੂ। ਕਿਹਾ ਅੰਮ੍ਰਿਤ ਵੇਲੇ ਉੱਠ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਭੂ ਦੇ ਬੋਲ ਗੁਰੂ ਦਾ ਸ਼ਬਦ ਹੈ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਪ੍ਰਮਾਤਮਾ ਦੇ ਬੋਲ ਗੁਰੂ ਦੇ ਸ਼ਬਦ ਪਰਮਾਤਮਾ ਦੀ ਭਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖੈ। ਸਾਚਾ ਸਾਹਿਬ ਅਮਿਤ ਵਡਾਈ, ਭਗਤ ਬਛਲ ਦਿਆਲਾ, ਸੰਤਾਂ ਕੀ ਪੈਜ ਰਖਦਾ ਆਇਆ, ਆਦ ਬਿਰਧ ਪ੍ਰਤਪਾਲਾ। ਹਰ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ, ਸਰਬ ਬੇਲਾ ਮੁਖ ਪਾਵੋ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰੈ, ਸਰਬ ਕਲਾ ਬਣ ਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਇਹ ਮੇਰੇ ਗੁਰੂ ਨਾਨਕ ਦੀ ਵਡਿਆਈ ਹੈ। ਇਹ ਮੇਰੇ ਗੁਰੂ ਦਾ ਸ਼ਬਦ, ਗੁਰੂ ਦਾ ਨਾਮ, ਫਿਰ ਤਾਂ ਤੇਰੀ ਇਹ ਮੈਲ ਧੋਊਗਾ ਜਦੋਂ ਤੂੰ ਗੁਰੂ ਦੇ ਸ਼ਬਦ ਨਾਲ ਲੱਗੇਗਾ। ਤੇ ਹੋਰ ਕੋਈ ਹੀਲਾ ਨਹੀਂ। ਜੇ ਮੱਤ ਮੈਲੀ ਹੋ ਗਈ ਹੈ, ਤੂੰ ਗੁਰੂ ਦੀ ਸ਼ਰਨ ਆ, ਗੁਰੂ ਦੇ ਸ਼ਬਦ ਨੂੰ ਹਿਰਦੇ 'ਚ ਵਸਾ, ਤਾਂ ਪਾਪਾਂ ਦੀ ਮੈਲ ਕੱਟੀ ਜਾਵੇਗੀ।
ਪੁੰਨੀ ਪਾਪੀ ਆਖਣ ਨਾਹਿ, ਕਰ ਕਰ ਕਰਣਾ ਲਿਖ ਲੈ ਜਾਹੁ।
ਹਾਂ, ਇਹ ਪੁੰਨ, ਇਹ ਪਾਪ, ਇਹ ਕਹਿਣ ਕਹਾਉਣ ਦੀਆਂ ਗੱਲਾਂ ਨਹੀਂ ਹੈ। ਇੱਕ ਹੈ ਕਿਰਤ, ਇੱਕ ਹੈ ਦੁਕ੍ਰਿਤ। ਜਿਹੜਾ ਮਨੁੱਖ ਕਿਰਤ ਕਰਦਾ ਹੈ, ਮੰਨ ਲਓ ਪੁੰਨ ਦਾ ਬੀਜ ਬੀਜਦਾ ਹੈਗਾ। ਕਿਰਤ ਕੀ ਹੁੰਦੀ ਹੈ? ਜਿਹੜਾ ਕੁਝ ਤੁਸੀਂ ਕਰਮ ਕਰਿਆ ਉਹਦੇ ਇਵਜ਼ਾਨੇ ਦੇ ਵਿੱਚ ਤੁਹਾਨੂੰ ਕੁਝ ਮਿਲ ਜਾਣਾ। ਤੇ ਦੁਕ੍ਰਿਤ ਕੀ ਹੁੰਦੀ ਹੈ? ਕਰਿਆ ਕੁਝ ਨਹੀਂ ਤੇ ਪ੍ਰਾਪਤ ਕਰਨ ਦੀ ਇੱਛਾ ਬਣ ਜਾਣੀ, ਕਿਸੇ ਤੋਂ ਲੁੱਟ ਕੇ, ਕਿਸੇ ਤੋਂ ਖੋਹ ਕੇ, ਕਿਸੇ ਦਾ ਧੋਖਾ ਕਰਕੇ ਜਾਂ ਗਲਤ ਤਰੀਕੇ ਨਾਲ ਕੋਈ ਵਿਧੀ ਵਿਧਾਨ ਬਣਾ ਕੇ।
ਮਹਾਰਾਜ ਕਹਿੰਦੇ ਪੁੰਨੀ ਪਾਪੀ ਆਖਣ ਨਾਹੇ। ਪੁੰਨ ਤੇ ਪਾਪ, ਜਿਹੜਾ ਪੁੰਨ ਕਰਦਾ ਉਹਨੂੰ ਪੁੰਨੀ ਕਿਹਾ ਜਾਂਦਾ ਹੈ, ਜਿਹੜਾ ਪਾਪ ਕਰਦਾ ਉਹਨੂੰ ਪਾਪੀ ਕਿਹਾ ਜਾਂਦਾ ਹੈ। ਇਹ ਅਖਾਣ ਮਾਤਰ ਕੋਈ ਗੱਲ ਨਹੀਂ ਹੈ, ਇਹ ਕਹਿਣ ਮਾਤਰ ਨਹੀਂ ਗੱਲ। ਮਹਾਰਾਜ ਕਹਿੰਦੇ ਕਰ ਕਰ ਕਰਨਾ ਲਿਖ ਲੈ ਜਾਓ। ਜਿਹੜਾ ਕੁਝ ਵੀ ਤੂੰ ਕਰੇਂਗਾ ਉਹ ਨਾਲ ਤੇਰੇ ਜਾਊਗਾ। ਸਾਡੇ ਨਾਲ ਕੁਝ ਵੀ ਨਹੀਂ ਜਾਣਾ, ਪਰ ਜਿਹੜੇ ਅਸੀਂ ਗੁਣ ਔਗਣ ਕਰਾਂਗੇ ਉਹ ਸਾਡੇ ਨਾਲ ਜਾਣਗੇ। ਗੁਣਾ ਗਵਾਈ ਗੰਠੜੀ ਅਵਗਣ ਚੱਲੀ ਬੰਨ। ਜੇ ਗੁਣ ਕੀਤੇ ਨੇ ਸਾਡੇ ਨਾਲ ਜਾਣਗੇ, ਔਗਣ ਕੀਤੇ ਨੇ ਸਾਡੇ। ਇਹੀ ਆਪਾਂ ਜਦੋਂ ਆਪਾਂ ਧਰਮ ਖੰਡ ਜਾਵਾਂਗੇ ਨਾ 34 ਨੰਬਰ ਪੌੜੀ ਤੇ, ਫਿਰ ਉੱਥੇ ਮਹਾਰਾਜ ਕਹਿਣਗੇ ਕਰਮੀ ਕਰਮੀ ਹੋਏ ਵਿਚਾਰ, ਪੁੰਨੀ ਪਾਪੀ ਆਖਣ ਨਾਹੇ, ਕਰ ਕਰ ਕਰਨਾ ਲਿਖ ਲੈ ਜਾ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ, ਤਿੱਥੈ ਸੋਹਣ ਪੰਚ ਪ੍ਰਵਾਨ। ਇਹ 16ਵੀਂ ਪੌੜੀ ਵਾਲੇ ਉੱਥੇ ਜਾਣਗੇ ਤੇ ਉੱਥੇ ਇਹ ਉਹ ਪੰਚ ਨੇ ਜਿਹੜੇ ਸੋਹਣੇ ਲੱਗਣਗੇ। ਤਿੱਥੈ ਸੋਹਣ ਪੰਚ ਪ੍ਰਵਾਨ, ਨਦਰੀ ਕਰਮ ਪਵੈ ਨਿਸ਼ਾਨ, ਕੱਚ ਪਕਾਈ ਉੱਥੈ ਪਾਏ, ਨਾਨਕ ਗਿਆਂ ਜਪ। ਉੱਥੇ ਗਏ ਤੋਂ ਪਤਾ ਲੱਗਣਾ, ਉੱਥੇ ਜਿਹੜੇ ਕੱਚੇ ਆ ਭਾਈ ਪਕਾਏ ਜਾਣ, ਉੱਥੇ ਤੇਰੀ ਕਰਨੀ ਵਾਚੀ ਜਾਊਗੀ। ਜਿਹਨੂੰ ਆਪਾਂ ਆਸਾ ਦੀ ਵਾਰ 'ਚ ਵੀ ਵਿਚਾਰ ਹੈਗਾ, ਜਦੋਂ ਅਸੀਂ ਵਿਚਾਰਦੇ ਨਾ, ਫਿਰ ਉਹ ਮਹਾਰਾਜ ਕਹਿੰਦੇ ਵੱਡਾ ਹੋਆ ਦੁਨੀਦਾਰ ਗਲ ਸੰਗਲ ਘੱਤ ਚਲਾਇਆ, ਅੱਗੇ ਕਰਨੀ ਕੀਰਤ ਬਾਚੀਐ ਬੈ ਲੇਖਾ ਕਰ। ਲੇਖਾ ਸਮਝਾਉਣਗੇ ਵੀ ਆ ਦੇਖ ਲੈ ਤੂੰ ਹੀ ਠੱਗੀ ਕਰੀ ਐ, ਆ ਚੋਰੀ ਤੂੰ ਹੀ ਕਰੀ ਐ। ਅੱਗੇ ਕਰਨੀ ਕੀਰਤ ਬਾਚੀਐ ਬੈ ਲੇਖਾ ਕਰ ਸਮਝਾਇਆ, ਥਾਂ ਨਾ ਹੋਵਈ ਪਾਉਂਦੀ। ਫਿਰ ਪਾਉਂਦੀ ਮਤਲਬ ਜੁੱਤੀਆਂ ਪੈਂਦੀਆਂ ਨੂੰ, ਫਿਰ ਥਾਂ ਨਾ ਹੋਵਈ ਪਾਉਂਦੀ। ਹੁਣ ਸੁਣੀਐ ਕਿਆ, ਹੁਣ ਰੋਏ ਤੋਂ ਕੀ ਬਣਨਾ, ਹੁਣ ਸੁਣੀਐ ਕਿਆ ਰੁਆਇਆ, ਮਨ ਅੰਧੇ ਜਨਮ ਗਵਾਇਆ। ਤੇਰੇ ਕਰਮਾਂ ਦਾ ਹਿਸਾਬ ਕਿਤਾਬ ਜ਼ਰੂਰ ਹੋਣਾ, ਤੂੰ ਕੰਮ ਕਰਨ ਤੋਂ ਪਹਿਲਾਂ ਜ਼ਰੂਰ ਸੋਚ। ਕਰਨੀ ਕਰ ਕਰ ਕਰਨਾ ਲਿਖ ਲੈ ਜਾਹੋ। ਜਿਹੜੇ ਵੀ ਤੂੰ ਕਰਮ ਕਰੇਗਾ, ਜਦੋਂ ਜਪੁ ਸਾਹਿਬ ਚ ਆਪਾਂ ਅੰਤ ਤੇ ਜਾਵਾਂਗੇ ਨਾ, ਚੰਗਿਆਈਆਂ ਬੁਰਿਆਈਆਂ ਵਾਚੈ ਵਾਚਣਾ, ਚੰਗਿਆਈ ਵੀ ਵਾਚੀ ਜਾਊਗੀ ਤੇ ਬੁਰਿਆਈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ। ਉੱਥੇ ਤੇਰੀ ਕਰਮੀ ਵਾਚੀ ਜਾਣੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਪੁੰਨ ਤੇ ਪਾਪ ਇਹ ਕਹਿਣ ਮਾਤਰ ਗੱਲਾਂ ਨਹੀਂ, ਆ ਪੁੰਨੀ ਹੈ ਆ ਪਾਪੀ ਹੈ। ਕਰ ਕਰ ਕਰਨਾ, ਜੋ ਕੁਝ ਕਰਿਆ ਉਹ ਤੇਰੇ ਨਾਲ ਜਾਣਾ ਹੈਗਾ। ਤੇ ਤੂੰ ਕਰਮ ਕਰਨ ਲੱਗਿਆ ਜ਼ਰੂਰ ਵਿਚਾਰ ਕਰ।
ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਪ ਹੋ ਜਾਹੁ।
ਹੁਣ ਬਾਬਾ ਜੀ ਨੇ ਜਿਹੜਾ ਉਚਾਰਨ ਕੀਤਾ ਨਾ, ਇਹ ਤੁਸੀਂ ਧਿਆਨ ਕਰਿਆ ਕਰੋ ਹਨਾ। ਆਪੇ ਬੀਜ ਆਪੇ ਹੀ ਖਾ। ਜਦੋਂ ਖੱਖੇ ਦੇ ਕੰਨੇ ਤੇ ਭਾਰ ਦੇਤਾ, ਹਾਹੇ ਦਾ ਔਂਕੜ ਨਾ ਤਾਂ ਬੁਲਾਉਣੋਂ ਰਹੂਗਾ ਤੇ ਨਾ ਹੋੜੇ 'ਚ ਬਦਲੂਗਾ।
ਮਹਾਰਾਜ ਕਹਿੰਦੇ ਨੇ ਕਿ ਆਪੇ ਬੀਜ ਆਪੇ ਹੀ ਖਾਹੁ, ਨਾਨਕ ਹੁਕਮੀ ਆਵਹੁ ਜਾਹੁ। ਇਹ ਭਾਈ ਜਿਹੜਾ ਤੂੰ ਕਰਮ, ਕਰਮ ਕੀ ਹੈ? ਬੀਜ ਹੈ। ਜਿਹੜਾ ਵੀ ਤੂੰ ਬੀਜ ਬੀਜੇਗਾ ਤੇ ਉਹ ਤੈਨੂੰ ਹੀ ਖਾਣਾ ਪੈਣਾ। ਜਿਹੜੇ ਅਸੀਂ ਸੰਸਾਰੀ ਬਾਹਰੀ ਬੀਜ ਬੀਜਦੇ ਆਂਗੇ, ਉਹ ਕਈ ਵਾਰੀ ਬੀਜਦਾ ਹੋਰ ਹੈ, ਖਾਂਦਾ ਹੋਰ ਹੈ। ਪਰ ਜਿਹੜਾ ਤੁਸੀਂ ਸਰੀਰ ਰੂਪੀ ਧਰਤੀ 'ਚ ਬੀਜ ਬੀਜਿਆਗਾ ਤੇ ਉਹ ਤੁਹਾਨੂੰ ਆਪ ਹੀ ਖਾਣਾ ਪਊਗਾ। ਬੀਜ ਬੀਜਣ ਤੋਂ ਪਹਿਲਾਂ ਕਰਮ ਕਰਨ ਵੇਲੇ ਕਰਮੀ ਕਰਮੀ ਹੋਏ ਵਿਚਾਰ, ਤੂੰ ਆਪਦੇ ਕਰਮ ਕਰਨ ਵੇਲੇ ਬੀਜ ਬੀਜਣ ਤੋਂ ਪਹਿਲਾਂ ਦੇਖ ਵਿਚਾਰ ਸਕਦਾ ਮੈਂ ਇਹ 'ਚ ਕੀ ਬੀਜਣਾ ਹੈਗਾ। ਇਹ ਸਾਡਾ ਸਰੀਰ ਧਰਤੀ ਹੈ, ਕਰਮ ਧਰਤੀ ਸਰੀਰ ਕਲਯੁਗ ਵਿੱਚ ਜਿਹਾ ਕੋ ਬੀਜੇ ਤੇਹਾ ਫਲ ਪਾਏ। ਇਹ ਸਰੀਰ ਰੂਪੀ ਧਰਤੀ ਵਿੱਚ ਤੂੰ ਜਿਹੇ ਜਿਹਾ ਬੀਜ ਬੀਜੇਗਾ ਉਹ ਤੈਨੂੰ ਹੀ ਖਾਣਾ ਪੈਣਾ। ਜਿੰਨਾ ਚਿਰ ਤੂੰ ਬੀਜ ਬੀਜਿਆ ਨਹੀਂ, ਇਹ ਤੇਰੇ ਹੱਥ 'ਚ ਹੈ। ਤੈਨੂੰ ਸੁਤੰਤਰ ਕੀਤਾ ਬੀਜ ਬੀਜਣ ਵਾਸਤੇ। ਕਰਮ ਕਰਨ ਨੂੰ ਤੂੰ ਸੁਤੰਤਰ ਹੈ। ਸ਼ੁਭ ਕਰਮ ਕਰੇਗਾ ਤਾਂ ਸ਼ੁਭ ਬੀਜ ਪੈਦਾ ਹੋਊਗਾ, ਉਹਦੇ ਵਿੱਚੋਂ ਪੁੰਨ ਦਾ ਬੂਟਾ ਹਰਾ ਹੋਊ। ਕੁਕਰਮ ਕਰੇਗਾ, ਪਾਪ ਦਾ ਬੂਟਾ ਹਰਾ ਹੋਊਗਾ। ਪੁੰਨ ਦੇ ਬੂਟੇ ਨੂੰ ਸੁੱਖ ਲੱਗਣੇ ਨੇ ਤੇ ਪਾਪ ਦੇ ਬੂਟੇ 'ਚੋਂ ਦੁੱਖ ਮਿਲਣੇ ਆ। ਮਹਾਰਾਜ ਕਹਿੰਦੇ ਜਿਹੜਾ ਆਪੇ ਬੀਜ ਆਪੇ ਹੀ ਖਾਓ। ਬੀਜ ਬੀਜਣ ਤੋਂ ਪਹਿਲਾਂ ਕਰਮ ਕਰਨ ਵਾਸਤੇ ਤੈਨੂੰ ਸੁਤੰਤਰ ਕੀਤਾ ਹੋਇਆ, ਤੂੰ ਆਪ ਕਰ ਸਕਦਾ। ਤੂੰ ਅੰਮ੍ਰਿਤ ਵੇਲੇ ਉੱਠਣਾ ਕਿ ਨਹੀਂ ਉੱਠਣਾ, ਇਹ ਤੇਰੇ ਹੱਥ ਹੈ। ਤੂੰ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰੇ ਆਉਣਾ ਕਿ ਠੇਕੇ ਵੱਲ ਜਾਣਾ, ਇਹ ਤੇਰੇ ਹੱਥ ਹੈ। ਇਹ ਕਰਨ ਨੂੰ ਤੂੰ ਆਜ਼ਾਦ ਹੈ, ਪਰ ਜਿਹੜਾ ਤੂੰ ਬੀਜ ਬੀਜੇਗਾ, ਤੁਸੀਂ ਇੱਥੇ ਬੈਠੇ ਹੋ, ਇਹ ਤੁਸੀਂ ਬੀਜ ਬੀਜ ਰਹੇ ਹੋ, ਇਹ ਪੁੰਨ ਦਾ ਬੀਜ ਹੈ, ਪਰ ਤੈਨੂੰ ਸੁਤੰਤਰ ਕੀਤਾ ਹੈ। ਪਰ ਜੇ ਤੂੰ ਬੀਜ ਬੀਜਤਾ, ਉਹਦਾ ਫਿਰ ਤੈਨੂੰ ਫਲ ਖਾਣਾ ਪਊਗਾ। ਜਿਹਨੂੰ ਬਾਬਾ ਜੀ ਨੇ ਕਿਹਾ, ਲੋੜੈ ਦਾਖ ਬਜੌਰੀਆਂ, ਕਿੱਕਰ ਬੀਜੈ ਜੱਟ, ਹੰਢੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਜੇ ਤੂੰ ਕਿੱਕਰ ਦਾ ਬੀਜ ਬੀਜਿਆ, ਫਿਰ ਦਾਖਾਂ ਦੀ ਝਾਕ ਨਾ ਕਰੀਂ। ਪੱਕਾ ਮੰਨ ਲਾ, ਕਿੱਕਰ ਹਰੀ ਹੋਊਗੀ ਤੇ ਕੰਡੇ ਲੱਗਣਗੇ। ਜੇ ਅੰਗੂਰ ਦਾ ਬੂਟਾ ਲਾਇਆ, ਪੱਕਾ ਮੰਨ ਲਾ ਅੰਗੂਰ ਲੱਗੂਗਾ, ਦਾਖਾਂ ਮਿਲਣਗੀਆਂ। ਇਹ ਤੇਰੇ ਹੱਥ 'ਚ ਹੈ ਅੰਗੂਰ ਬੀਜਣਾ। ਤਾਂ ਹੀ ਬਾਬਾ ਜੀ ਕਹਿੰਦੇ, ਕਬੀਰ ਐਸਾ ਬੀਜ ਬੋਏ, 12 ਮਾਸ ਫਲੰਤ, ਸੀਤਲ ਸਾਇਆ ਗਹਿਰ ਫਲ, ਪੰਛੀ ਕੇਲ ਕਰੰਤ। ਤੂੰ ਐਦਾਂ ਦਾ ਬੀਜ ਬੀਜ ਜਿਹੜਾ 12 ਮਹੀਨੇ ਫਲ ਦਿੰਦਾ ਰਹੇ, ਤੇ ਉਹ ਬੀਜ ਹੈ ਨਾਮ ਦਾ। ਮਹਾਰਾਜ ਕਹਿੰਦੇ ਤੂੰ ਬੀਜ ਬੀਜਣ ਤੋਂ ਪਹਿਲਾਂ ਹਰ ਕਰਮ ਸਾਡਾ ਬੀਜ ਹੈ, ਜਿਹੜੇ ਕਿਰਤ ਕਰਦੇ ਆ ਇਹ ਪੁੰਨ ਹੈ। ਦੁਕ੍ਰਿਤ ਦੇ ਦੱਦਾ ਮੂਹਰੇ ਲੱਗ ਗਿਆ, ਇਹ ਪਾਪ ਹੈ। ਮੰਨ ਲਓ ਕੋਈ ਮੁਲਾਜ਼ਮ ਸਾਡਾ ਕੁਰਸੀ ਤੇ ਬੈਠਾ ਹੈ, ਇਮਾਨਦਾਰੀ ਨਾਲ ਡਿਊਟੀ ਨਿਭਾ ਕੇ ਆਉਂਦਾ ਹੈ, ਪੁੰਨ ਦਾ ਕੰਮ ਹੈ। ਤੇ ਜਿੱਦੇ ਮੇਜ਼ ਦੇ ਥੱਲੇ ਦੀ ਪੈਸੇ ਲੈ ਗਏ, ਉਹਦੇ ਪਾਪ ਹੈ। ਬਸ ਸੌਖਾ ਸਮਝਣਾ। ਖੇਤੀ ਕਰਦੇ ਆ, ਸਾਡੇ ਕਿਸਾਨ ਬਹੁਤ ਸਬਜ਼ੀ ਬੀਜਦੇ ਆ, ਬੜਾ ਪੁੰਨ ਦਾ ਕੰਮ ਹੈ ਕਿਸੇ ਤੱਕ ਸਬਜ਼ੀ ਪਹੁੰਚਾਉਣੀ। ਜਿੱਦੇ ਟੀਕਾ ਲਾ ਕੇ ਕੱਦੂ ਲਾਉਂਗੇ, ਪਾਪ ਹੈ। ਬਸ ਸੌਖਾ ਜਿਹਾ ਦੱਸ ਦੇਣਾ।
ਘਰ ਘਰ ਦੁੱਧ ਪਹੁੰਚਾਉਣ ਜਾਂਦੇ ਨੇ, ਬੜਾ ਪੁੰਨ ਕਰਦੇ ਆ। ਜਿਹੜਾ ਮਨੁੱਖ ਯੂਰੀਆ ਦਾ ਦੁੱਧ ਬਣਾ ਕੇ ਵੇਚਦਾ, ਉਹ ਪਾਪ ਹੈ। ਬਸ ਪੁੰਨ ਤੇ ਪਾਪ ਦੀ ਪਰਿਭਾਸ਼ਾ ਸਮਝ ਲੈਣੀ। ਜਿਹੜੀ ਚੀਜ਼ ਅਸੀਂ ਕਰੀ ਨਹੀਂ, ਉਹਦੇ ਵਿੱਚ ਕੁਝ ਲੈਣਾ ਚਾਹੀਏ, ਉਹ ਪਾਪ ਹੈ। ਦੁਕਰਿਤ ਕੀਤੀ ਹੈ, ਕੰਮ ਕੋਈ ਕੀਤਾ ਨਹੀਂ ਤੇ ਪ੍ਰਾਪਤੀ ਚਾਹੁੰਦੇ ਆ, ਉਹ ਪਾਪ ਹੈ। ਤੇ ਤਾਂ ਹੀ ਮਹਾਰਾਜ ਨੇ ਕਿਹਾ ਨੇ ਨਾ, ਮਹਾਰਾਜ ਕਹਿੰਦੇ ਅਹਿਰਕ ਬਾਦ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੈ ਰੇ। ਤੂੰ ਅਹਿਰਕ ਨਾ ਕਿਸੇ ਨਾਲ ਕਰ, ਤੂੰ ਸੁਕਿਰਤ ਕਰ, ਤੈਨੂੰ ਵੀ ਦੇ ਦੂੰ ਮਹਾਰਾਜ। ਇੱਥੇ ਮਹਾਰਾਜ ਕਹਿੰਦੇ ਨੇ ਕਰਨ ਤੋਂ ਪਹਿਲਾਂ ਤੂੰ ਸੁਤੰਤਰ ਹੈ, ਤੂੰ ਆਪਣੇ ਇਹ ਸਰੀਰ ਰੂਪੀ ਪਿੰਡ ਦੇ ਵਿੱਚ ਜੋ ਬੀਜਣਾ ਬੀਜ ਲਾ, ਪਰ ਖਾਣਾ ਤੈਨੂੰ ਉਹ ਪਊਗਾ ਜਿਹੜਾ ਕੁਝ ਬੀਜੇਗਾ। ਵਿਕਾਰ ਬੀਜੇਗਾ, ਵਿਕਾਰ ਵੱਢਣੇ ਪੈਣਗੇ, ਫਿਰ ਦੁੱਖਾਂ ਦਾ ਫਲ ਲੱਗੂ। ਗੁਣ ਬੀਜੇਗਾ ਤੇ ਫਿਰ ਪੁੰਨਾਂ ਦਾ ਫਲ ਲੱਗੂ, ਸੁੱਖ ਮਿਲੂਗਾ। ਤੇ ਬੜਾ ਇੱਕ ਪਿਆਰਾ ਬਾਬਾ ਜੀ ਦਾ ਸ਼ਬਦ ਹੈ, ਗੁਰੂ ਨਾਨਕ ਮਹਾਰਾਜ ਕਹਿੰਦੇ ਨੇ ਫਿਰ ਇਹ ਸਰੀਰ ਨੂੰ ਧਰਤੀ ਬਣਾ ਕੇ ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਮਹਾਰਾਜ ਕਹਿੰਦੇ ਮਨ ਨੂੰ ਹਾਲੀ ਬਣਾ ਤੇ ਆਪਣੇ ਉੱਚੇ ਆਚਰਨ ਨੂੰ ਕਿਰਸਾਣੀ ਬਣਾ ਤੇ ਮਿਹਨਤ ਦਾ ਪਾਣੀ ਪਾ ਤੇ ਸਰੀਰ ਨੂੰ ਖੇਤ ਬਣਾ ਲਾ। ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ। ਵਿੱਚ ਬੀਜ ਕੀ ਪਾਈਏ? ਨਾਮ ਬੀਜ, ਨਾਮ ਦਾ ਬੀਜ ਪਾ। ਅੰਮ੍ਰਿਤ ਵੇਲੇ ਉੱਠ, ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ।
ਸਾਰੇ ਬੀਜੋ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਮਨ ਹਾਲੀ ਕਿਰਸਾਣੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ। ਫਿਰ ਕੀ ਹੋਊ? ਭਾਉ ਕਰਮ ਕਰ ਜਮਸੀ, ਸੇ ਕਰ ਭਾਖਟ ਦੇਖ। ਫਿਰ ਪ੍ਰਮਾਤਮਾ ਦੀ ਰਹਿਮਤ ਹੋਊ ਤੇ ਪਿਆਰ ਦਾ ਬੂਟਾ ਪੈਦਾ ਹੋਊਗਾ ਤੇ ਭਾਗਾਂ ਵਾਲਾ ਸਰੀਰ ਬਣ ਜੂ। ਇਹ ਜਦੋਂ ਮਹਾਰਾਜ ਸ਼ਬਦ ਵਿਚਾਰਿਆ ਨਾ, ਚਾਰ ਕਿਸਮ ਦੇ ਕੰਮ ਸੀਗੇ: ਖੇਤੀ, ਹੱਟ, ਵਪਾਰ ਤੇ ਚਾਕਰੀ। ਚਾਰਾਂ ਦਾ ਇੱਕ ਸ਼ਬਦ ਦੇ ਵਿੱਚ ਵਰਣਨ ਕੀਤਾ। ਤੂੰ ਖੇਤੀ ਕਰਦਾ, ਫਿਰ ਨਾਮ ਦਾ ਬੀਜ ਬੀਜ ਕੇ ਸੰਤੋਖ ਦਾ ਸੁਹਾਗਾ ਮਾਰ ਤੇ ਨਿਮਰਤਾ ਧਾਰਨ ਕਰ। ਬਾਬਾ ਮਾਇਆ ਸਾਥ ਨਾ ਹੋਏ, ਇਨ ਮਾਇਆ ਜਗ ਮੋਹਿਆ, ਬਿਰਲਾ ਬੂਝੈ ਕੋਈ। ਰਹਾਉ ਦੀਆਂ ਪੰਕਤੀਆਂ ਨੇ। ਇਹ ਮਾਇਆ ਸਾਥ ਹੋਣ ਵਾਲੀ ਨਹੀਂ ਤੇ ਇਹ ਸਮਝ ਕਿਸੇ ਬਿਰਲੇ ਮਨੁੱਖ ਨੂੰ ਆਉਂਦੀ ਹੈ। ਫਿਰ ਅੱਗੇ ਜਿਹੜੇ ਮਹਾਰਾਜ ਸ਼ਬਦ ਕਹਿੰਦੇ ਨੇ, ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਲ, ਤਿਸ ਵਿੱਚ ਤਿਸਨੋ ਰੱਖ।
ਵਣਜਾਰਿਆਂ ਸਿਉ ਵਣਜ ਕਰ, ਲੈ ਲਾਹਾ ਮਨ ਹੱਸ। ਫਿਰ ਮਹਾਰਾਜ ਕਹਿੰਦੇ ਹੱਟ ਵੀ ਕਰਨੀ ਹੈ, ਫਿਰ ਸੱਚ ਦੀ ਕਰ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਬਥ। ਹਾਣ ਕਹੀਏ ਘਟਣਾ, ਜਿਹੜੀ ਤੇਰੀ ਉਮਰ ਘਟ ਰਹੀ ਹੈ, ਇਹਨੂੰ ਤੂੰ ਹੱਟ ਬਣਾ ਲਾ ਤੇ ਸੱਚ ਦਾ ਨਾਮ ਵਿੱਚ ਸੌਦਾ ਪਾ ਲਾ। ਹਾਣ ਹੱਟ ਕਰ ਆਰਜਾ, ਸੱਚ ਨਾਮ ਕਰ ਬਥ। ਸੁਰਤ ਸੋਚ ਕਰ ਭਾਂਡ ਸਾਲ, ਤਿਸ ਵਿੱਚ ਤਿਸ ਨੂੰ ਰੱਖ। ਭਾਂਡੇ ਰੱਖੇ ਹੁੰਦੇ ਆ, ਕਿਸੇ 'ਚ ਦਾਲ ਹੈ, ਕਿਸੇ 'ਚ ਕੁਝ ਹੈ, ਇਹ ਆਪਣੀ ਸੁਰਤ ਨੂੰ ਭਾਂਡਾ ਬਣਾ ਲਾ, ਇਹ 'ਚ ਨਾਮ ਰੱਖ ਲਾ। ਫਿਰ ਵਣਜਾਰਿਆਂ ਸਿਉ, ਆ ਤੁਸੀਂ ਬੈਠੇ ਹੋ ਵਣਜਾਰਿਓ, ਸਤਸੰਗ 'ਚ ਬਹਿ ਕੇ ਫਿਰ ਉਹਦਾ ਨਾਮ ਜਪ, ਲੈ ਲਾਹਾ ਮਨ, ਤੇ ਲੈ ਲਾਹਾ ਲੈ ਕੇ ਤੇ ਤੇਰਾ ਜੀਵਨ ਖਿੜ ਜਾਊਗਾ। ਤੇ ਅੱਗੇ ਮਹਾਰਾਜ ਕਹਿੰਦੇ, ਸੁਣ ਸਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ, ਮਤ ਮਨ ਜਾਣੈ ਕੱਲ, ਨਿਰੰਕਾਰ ਕੈ ਦੇਸ ਜਾਹੇ, ਤਾਂ ਸੁਖ ਲਹੈ ਮਲ। ਤੀਜਾ ਵਪਾਰ ਕਰਦੇ ਹੁੰਦੇ, ਮਹਾਰਾਜ ਕਹਿੰਦੇ ਤੂੰ ਸੱਤ ਘੋੜੇ ਲੈ ਚੱਲ, ਉੱਚੇ ਆਚਰਨ ਦੇ ਘੋੜੇ ਲੈ ਕੇ ਤੁਰ। ਸੁਣ ਸਾਸਤ ਸੌਦਾਗਰੀ, ਗੁਰੂ ਦੇ ਗਿਆਨ ਦੀ ਸੌਦਾਗਰੀ ਲੈ ਤੇ ਉੱਚੇ ਆਚਰਨ ਦੇ ਘੋੜੇ ਲੈ ਕੇ ਤੁਰ। ਖਰਚ ਬੰਨ, ਖਰਚ ਨਾਲ ਚੰਗਿਆਈਆਂ ਬੰਨ ਲਾ, ਚੰਗੇ ਗੁਣ ਬੰਨ ਲਾ, ਗੁਣਾ ਕਾ ਹੋਵੈ ਵਾਸਲਾ, ਤੇ ਫਿਰ ਤੂੰ ਨਿਰੰਕਾਰ ਦੇ ਦੇਸ਼ ਜਾ ਕੇ ਉਹ ਮਹਿਲ ਮੱਲ ਲੇਗਾ। ਚੌਥੇ ਮਹਾਰਾਜ ਕਹਿੰਦੇ ਲਾਏ ਚਿੱਤ ਕਰ ਚਾਕਰੀ, ਨੌਕਰੀ ਕਰਨੀ ਹੈ ਚਿੱਤ ਲਾ ਕੇ ਕਰ, ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਤੇ ਕੰਮ ਕਿਹੜਾ ਕਰਨਾ ਹੈ? ਪਰਮਾਤਮਾ ਦਾ ਨਾਮ ਹਿਰਦੇ 'ਚ ਵਸਾਉਣਾ ਹੈਗਾ। ਬੰਨ ਬਦੀਆਂ ਕਰ ਧਾਵਣੀ ਤਾਂ ਕੋ ਆਖੈ, ਤੂੰ ਬਦੀਆਂ ਨੂੰ ਬੰਨ ਕੇ ਰੱਖਣਾ ਹੈ। ਜਦੋਂ ਕੋਈ ਰਿਸ਼ਵਤ ਦਿੰਦਾ ਨਹੀਂ ਲੈਣੀ, ਮੇਰੇ ਗੁਰੂ ਦਾ ਹੁਕਮ ਹੈ। ਤੂੰ ਆਪਣੇ ਵਿਕਾਰਾਂ ਨੂੰ ਬੰਨ ਕੇ ਰੱਖਣਾ ਤੇ ਤੈਨੂੰ ਸਾਰੇ ਧੰਨ ਕਹਿਣਗੇ। ਨਾਨਕ ਵੇਖੈ ਨਦਰ ਕਰ, ਚੜ੍ਹੈ ਚਵੱਗਣ ਬੰਨ। ਫਿਰ ਉਹਦੀ ਨਜ਼ਰ ਦਾ ਪਾਤਰ ਬਣੇਗਾ ਤੇ ਚਾਰ ਗੁਣਾ ਤੇਰੇ ਚਿਹਰੇ ਤੇ ਲਾਲੀਆਂ ਚੜ੍ਹ ਜਾਣੀਆਂ। ਮਹਾਰਾਜ ਕਹਿੰਦੇ ਇਹ ਕਹਿਣ ਮਾਤਰ ਦੀਆਂ ਗੱਲਾਂ ਨਹੀਂ ਹੈ, ਤੂੰ ਆਪਣਾ ਬੀਜ, ਇਹ ਨਾਮ ਦਾ ਬੀਜ ਬੀਜ, ਤੇਰਾ ਜੀਵਨ ਸਫਲ ਹੋ ਜਾਣਾ ਹੈ। ਮਹਾਰਾਜ ਕਿਰਪਾ ਕਰਨ, ਸਾਡੇ ਹਿਰਦੇ 'ਚ ਵੀ ਨਾਮ ਦੀ ਦਾਤ ਪਾ ਜਾਏ। ਬੜਾ ਪ੍ਰੇਰਨਾਦਾਇਕ ਸ਼ਬਦ ਹੈ। ਅਰਦਾਸ ਕਰਨੀ ਹੈ ਮਹਾਰਾਜ, ਜਿਹੜਾ ਕੁਛ ਅਸੀਂ ਵਿਚਾਰਦੇ ਹਾਂ ਇਹ ਸਾਡੇ ਜੀਵਨ 'ਚ ਆ ਜਾਏ। ਨਾਮ ਦਾ ਕਿਣਕਾ ਸਾਡੇ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾ ਆਵਾਂ। ਇਹ ਨਾਮ ਦੀ ਦਾਤ ਸਾਡੀ ਝੋਲੀ 'ਚ ਪਾਉਣ, ਮਹਾਰਾਜ ਕਿਰਪਾ ਕਰਨ। ਟਾਈਮ ਵੀ ਹੋ ਗਿਆ, ਪੜ ਆਪਾਂ ਕੱਲ੍ਹ ਨੂੰ ਲਵਾਂਗੇ। ਇੱਕ ਸੰਗਤਾਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਪੋਥੀਆਂ ਸਾਹਿਬ ਸੰਕੋਚਦੇ ਹਾਂ ਨਾ, ਉਦੋਂ ਫਿਰ ਇਹਨੂੰ ਸਤਿਕਾਰ ਸਹਿਤ ਹੀ ਲਿਆਉਣੀ ਹੈ ਤੇ ਸਤਿਕਾਰ ਸਹਿਤ ਹੀ ਰੱਖ ਕੇ ਆਉਣੀ। ਜਿੰਨਾ ਸਤਿਕਾਰ ਕਰੋਗੇ ਓਨਾ ਤੁਹਾਡਾ ਸਤਿਕਾਰ ਵਧੀ ਜਾਣਾ। ਇਹ ਮੰਨ ਲਓ ਗੁਰੂ ਦਾ ਸਰੂਪ ਹੈ। ਇੱਕ ਇੱਕ ਅੱਖਰ, ਗੁਰੂ ਦੇ ਜਿੰਨੇ ਸ਼ਬਦ ਨੇ ਨਾ, ਇੱਕ ਇੱਕ ਅੱਖਰ ਦੇ ਵਿੱਚ ਅੰਮ੍ਰਿਤ ਭਰਿਆ ਪਿਆ ਹੈਗਾ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਕਾਰ ਨਾਲ ਲਿਆਉਣਾ ਹੈਗਾ। ਜ਼ਿਆਦਾ ਪੋਥੀਆਂ ਚੱਕੋਗੇ ਫਿਰ ਤੁਹਾਡੇ ਸਰੀਰ ਨਾਲ ਲੱਗਦੀਆਂ ਨੇ, ਸਰੀਰ ਕਈ ਵਾਰੀ ਸਾਡਾ ਮੈਲਾ ਵੀ ਹੁੰਦਾ। ਕੋਸ਼ਿਸ਼ ਕਰਕੇ ਜਿੰਨਾ ਘੱਟ ਚੱਕਣਾ, ਇੱਕ ਚੱਕਰ ਵੱਧ ਲੱਗ ਜੂ। ਇਹਨੂੰ ਸਤਿਕਾਰ ਨਾਲ ਜਾਣੀ ਮਨ ਦੇ ਵਿੱਚ ਭਾਵਨਾ ਪੈਦਾ, ਭਾਉ ਪੈਦਾ ਕਰਨਾ ਹੈ, ਭਾਉ ਤੋਂ ਫਿਰ ਪਿਆਰ ਬਣ ਜਾਣਾ ਹੈ। ਮਹਾਰਾਜ ਕਿਰਪਾ ਕਰਨ, ਇਹ ਵਿਚਾਰ ਸਾਡੇ ਹਿਰਦੇ 'ਚ ਵਸ ਜਾਣ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।